ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਮੇਰਾ ਨਾਮ ਜਸਵੀਰ ਸਿੰਘ, ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਰਜਿਸਟਰ ਨੰਬਰ 37 ਦਾ ਕੈਸ਼ੀਅਰ ਹਾਂ ਜੀ। ਇਹ ਜੋ ਸਾਡਾ ਧਰਨਾ ਗਾ, ਸਾਡੀ ਇੱਕੋ ਹੀ ਮੰਗ ਆ ਕਿ ਠੇਕੇਦਾਰੀ ਸਿਸਟਮ ਖਤਮ ਕਰਕੇ ਸਿੱਧੀ ਪੱਲੇਦਾਰਾਂ ਨੂੰ ਅਦਾਇਗੀ ਕੀਤੀ ਜਾਵੇ। ਜੇ ਸਾਡਾ ਸੰਘਰਸ਼ ਮਤਲਬ ਧਰਨਾ ਗਾ ਸੰਗਰੂਰ ਵਿਖੇ 7/1 ਤੋਂ ਲਗਾਤਾਰ ਜਾਰੀ ਆ, ਲੇਕਿਨ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਹਜੇ ਤੱਕ। ਸਾਨੂੰ ਕੋਈ ਮਤਲਬ ਆਸ਼ਵਾਸਨ ਨਹੀਂ ਦਿੱਤਾ ਗਿਆ ਉੱਥੇ। ਇਹ ਅਸੀਂ ਪੰਜਾਬ ਵੇਅਰ ਹਾਊਸ ਦੇ ਵਿੱਚ ਹੁਣ ਚੱਲਦੇ ਹੋਏ ਆਪਣਾ ਬੱਸ ਅੱਡਾ ਤੇ ਫਿਰ ਹੁਣ ਅਸੀਂ ਇੱਥੇ ਕਚਹਿਰੀਆਂ ਦੇ ਵਿੱਚ ਆਏ ਆਂਗੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਲਈ। ਇਹ ਸਾਡੀਆਂ ਜਿੰਨੀਆਂ ਵੀ ਪੱਲੇਦਾਰ ਯੂਨੀਅਨਾਂ ਨੇ, ਉਹ ਸਾਰੇ ਡੀਸੀ ਸਾਹਿਬਾਂ ਨੂੰ ਅੱਜ ਮੰਗ ਪੱਤਰ ਦੇ ਦਿੱਤੇ ਜਾ ਰਹੇ ਹਨ ਕਿ ਸਾਡੀ ਕੋਈ ਨਾ ਕੋਈ ਗੱਲ ਸੁਣੀ ਜਾਵੇ, ਲੇਕਿਨ ਇਹ ਅੰਨ੍ਹੀ ਬੋਲੀ ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ।
ਜੇ ਤੁਹਾਡੀ ਹੁਣੇ ਵੀ ਗੱਲ ਨਾ ਸੁਣੀ, ਅਗਲਾ ਸੰਘਰਸ਼ ਕੀ?
ਜੇ ਸਾਡੀ, ਅਸੀਂ ਤਾਂ ਉਮੀਦ ਇਹੀ ਕਰਾਂਗੇ ਕਿ ਸਾਡੀ ਭਗਵੰਤ ਮਾਨ ਸਰਕਾਰ ਸਾਡੀ ਗੱਲ ਸੁਣੇ। ਜੇ ਉਹਨਾਂ ਨੇ ਸਾਡੀ ਗੱਲਬਾਤ ਨਾ ਸੁਣੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸਾਡੀ ਸੰਘਰਸ਼ ਕਮੇਟੀ ਬਣੀ ਹੈ, ਉਹ ਜੋ ਵੀ ਸਾਨੂੰ ਹੁਕਮ ਦੇਵੇਗੀ, ਅਸੀਂ ਉਹਨਾਂ ਦੀ ਪਾਲਣਾ ਕਰਾਂਗੇ।
ਅੱਜ ਬੱਸ ਅੱਡਾ ਵੀ ਰੋਕਿਆ ਗਿਆ?
ਹਾਂਜੀ, ਬੱਸ ਅੱਡਾ ਵੀ ਰੋਕਿਆ ਗਿਆ ਕਿਉਂਕਿ ਅਸੀਂ ਬਹੁਤ ਦੁਖੀ ਹਾਂ ਇਸ ਸਰਕਾਰ ਤੋਂ। ਇਹ ਸਰਕਾਰ ਗਰੀਬਾਂ ਤੋਂ ਝੂਠੇ ਲਾਰੇ ਲਾਰੇ ਲਾ ਕੇ ਸਰਕਾਰ ਬਣੀ ਹੈਗੀ। ਇਹਨਾਂ ਨੇ ਸਾਨੂੰ ਹਾਲੇ ਗਰੀਬਾਂ ਨੂੰ ਕੁਝ ਵੀ ਨਹੀਂ ਦਿੱਤਾ ਗਾ ਜੀ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਬਠਿੰਡਾ ਯੂਨੀਅਨ ਪ੍ਰਧਾਨ ਆ ਜੀ ਬਠਿੰਡੇ ਦਾ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰਦਰਸ਼ਨ?
ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਨੂੰ ਵੀ ਸਾਡਾ ਠੇਕੇਦਾਰੀ ਸਿਸਟਮ ਖਤਮ ਕਰਕੇ ਉਸ ਨੂੰ ਸਾਨੂੰ ਸਿੱਧੀ ਅਦਾਇਗੀ ਦਿੱਤੀ ਜਾਵੇ। ਅੱਜ ਅਸੀਂ ਆਲ ਪੰਜਾਬ ਦੇ ਵਿੱਚ ਸਾਰੇ ਡੀਸੀਆਂ ਨੂੰ ਮੰਗ ਪੱਤਰ ਦੇਣੇ ਨੇ। ਸਾਰਾ ਕੰਮ ਬੰਦ ਕਰਕੇ ਅੱਜ ਅਸੀਂ ਆਲ ਪੰਜਾਬ ਵਿੱਚ ਡੀਸੀਆਂ ਨੂੰ ਮੰਗ ਪੱਤਰ ਦੇਣੇ ਨੇ ਤੇ ਜੇ ਸਰਕਾਰ ਸਾਡੀ ਇਸ ਗੱਲ ਨੂੰ ਨਹੀਂ ਸੁਣਦੀ ਤਾਂ ਸਾਡੀ ਸੰਘਰਸ਼ ਕਮੇਟੀ ਜਿਵੇਂ ਵੀ ਸਾਨੂੰ ਗਾਂਹ ਵਾਲਾ ਪਲਾਨ ਦੇਊਗੀ, ਉਸ ਹਿਸਾਬ ਨਾਲ ਅਸੀਂ ਚੱਲਾਂਗੇ ਉਹਨਾਂ ਦੀ ਮੰਗਾਂ ਤੇ। ਜੇ ਸਾਡੀ ਸਰਕਾਰ ਨੇ ਮੰਗ ਨਾ ਸੁਣੀ ਤਾਂ ਅਸੀਂ ਇਦੂੰ ਵੀ ਹੋਰ ਤਿੱਖਾ ਸੰਘਰਸ਼ ਕਰਾਂਗੇ।
ਇਹ ਜਿਹੜੇ ਕਿੰਨੇ ਕੰਮ ਜਿਹੜੇ ਪੱਲੇਦਾਰ ਯੂਨੀਅਨ ਚ ਤੁਹਾਡੇ ਆ ਹੈਗੇ ਆ ਮੈਂਬਰ?
ਸਾਡਾ ਹੀ ਬਠਿੰਡੇ ਜ਼ਿਲ੍ਹੇ ਦਾ 2250 ਵਰਕਰ ਆ। ਅੱਜ ਅਸੀਂ ਸਾਰਾ ਰੋਡਾਂ ਤੇ ਆਇਆ ਬੈਠਾ।
ਕੀ ਨਾਮ ਹੈ ਜੀ?
ਮੇਰਾ ਨਾਮ ਬਲਤੇਜ ਸਿੰਘ ਹੈ ਜੀ, ਗੋਨਿਆਣਾ ਡਿਪੂ ਜੀ, ਸੂਬਾ ਕਮੇਟੀ ਮੈਂਬਰ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰਦਰਸ਼ਨ?
ਅਸੀਂ ਤਾਂ ਬਸ ਜੀ ਸਾਡੇ ਕੋਲ ਕੋਈ ਬੜੀ ਵੱਡੀ ਮੰਗ ਨਹੀਂ ਸਾਡੀ। ਅਸੀਂ ਪੰਜਾਬ ਸਰਕਾਰ ਤੋਂ ਇੱਕ ਬੋਰਡ ਬਣਾਉਣ ਦੀ ਮੰਗ ਮੰਗੀ ਸੀ, ਜੋ ਕਿ ਆਪਣੇ ਕਈ ਕੋਈ ਅਸੀਂ ਪੰਜਾਬ ਨਹੀਂ ਮੰਗ ਰਿਹਾ, ਇਹ ਆਪਣੇ ਤੇਲੰਗਾਨਾ, ਉੜੀਸਾ ਤੇ ਉਹਨਾਂ ਸੂਬਿਆਂ ਦੇ ਆਧਾਰਿਤ ਅਸੀਂ ਇੱਕ ਬੋਰਡ ਦੀ ਮੰਗ ਕੀਤੀ ਆ, ਜੋ ਪਹਿਲਾਂ ਇਹ ਜਸਵੀ ਅਨਾਜ ਭਵਨ 'ਚ ਜਸਵੀ ਕਰ ਚੁੱਕੇ ਸੀ। ਫੂਡ ਡਾਇਰੈਕਟਰ ਨਾਲ ਮੀਟਿੰਗਾਂ ਹੋਈਆਂ, ਫੂਡ ਮੰਤਰੀ ਕਟਾਰੂਚੱਕ ਜੀ ਨਾਲ ਮੀਟਿੰਗਾਂ ਹੋਈਆਂ, ਲਗਭਗ 20 ਮੀਟਿੰਗਾਂ ਹੋ ਚੁੱਕੀਆਂ ਜੀ। ਉਸ ਤੋਂ ਬਾਅਦ ਸਾਨੂੰ ਸੀਐਮ ਦਫ਼ਤਰ ਦੀਆਂ ਮੀਟਿੰਗਾਂ ਵੀ ਮਿਲੀਆਂ। ਅਸੀਂ 7 ਤਰੀਕ ਨੂੰ ਚੰਡੀਗੜ੍ਹ ਧਰਨਾ ਲਾਇਆ, ਅਨਾਜ ਭਵਨ ਘੇਰਿਆ ਜੀ। ਅਨਾਜ ਭਵਨ ਤੋਂ 10 ਤਰੀਕ ਨੂੰ ਸਾਨੂੰ ਕਿਹਾ ਗਿਆ ਵੀ ਸਾਡੇ ਨੂੰ ਜੈਸ ਆ, ਜੇ ਇਹਦੇ ਵਿੱਚ ਸੀਐਮ ਆਪਾਂ ਨੂੰ ਹਾਮੀ ਭਰ ਦਿੰਦਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਉਸ ਤੋਂ ਬਾਅਦ ਅਸੀਂ ਅੱਗੇ 10 ਤਰੀਕ ਨੂੰ ਸੀਐਮ ਦੀ ਕੋਠੀ ਘੇਰੀ ਜੀ। ਅੱਜ 5 ਤਰੀਕ ਹੋ ਗਈ, ਲਗਭਗ ਮਹੀਨਾ ਹੋ ਗਿਆ, ਉਹਦੇ ਉੱਤੇ ਸਰਕਾਰ ਨੇ ਕੋਈ ਵੀ ਗੌਰ ਨਹੀਂ ਕੀਤੀ ਜੀ।
ਅੱਜ ਕੀ ਪ੍ਰਦਰਸ਼ਨ ਕੀਤਾ?
ਅੱਜ ਦਾ ਅਸੀਂ ਇਹੀ ਕਰਾਂ ਆਪਣੇ ਡੀਸੀ ਸਾਹਿਬ ਦੇ ਰਾਹੀਂ, ਮਾਧਿਅਮ ਰਾਹੀਂ ਅਸੀਂ ਸੀਐਮ ਨੂੰ ਆਲ ਪੰਜਾਬ ਚੋਂ ਮੈਸੇਜ ਦੇਣਾ ਚਾਹੁੰਦੇ ਆ ਵੀ ਸਾਡੀਆਂ ਮੰਗਾਂ ਮੰਗ ਲਓ, ਕੋਈ ਬਾਹਲੀਆਂ ਵੱਡੀਆਂ ਮੰਗਾਂ ਨਹੀਂ, ਬੋਰਡ ਹੀ ਆ, ਜੋ ਤੁਸੀਂ ਠੇਕੇਦਾਰ ਨੂੰ ਦਿੰਦੇ ਆ ਉਹੀ ਸਿੱਧੀ ਅਦਾਇਗੀ ਪੱਲੇਦਾਰਾਂ ਦੇ ਖਾਤਿਆਂ ਵਿੱਚ ਪਾਈ ਆ। ਠੇਕੇ ਦੇ ਸਿਸਟਮ 'ਚ ਬਸ ਇਹੀ ਆ ਵੀ ਜੋ ਬਣਦੀ ਪੇਮੈਂਟ ਆ ਜੀ, ਉਹਦੇ ਵਿੱਚੋਂ ਅੱਧੀ ਪੱਲੇਦਾਰਾਂ ਦੇ ਰਹਿ ਜਾਂਦੀ ਹੈ, ਅੱਧੀ ਠੇਕੇਦਾਰ ਰਹਿ ਜਾਂਦੀ। ਅਸੀਂ ਚਾਹੁੰਦੇ ਹਾਂ ਜੀ ਵਿਚੋਲਾ ਵਿੱਚੋਂ ਖਤਮ ਕਰ ਦਿੱਤਾ ਜਾਵੇ।
ਸਰ, ਕੀ ਕਹਿਣਾ ਚਾਹੁੰਦੇ ਹੋ?
ਜੋ ਪੱਲੇਦਾਰ ਯੂਨੀਅਨ ਦੀ ਮੰਗਾਂ ਕਿ ਇਹਨਾਂ ਨੇ ਕਿਹਾ ਵੀ ਸੀਐਮ ਸਾਹਿਬ ਤੋਂ ਟਾਈਮ ਲੈ ਕੇ ਦਿੱਤਾ ਜਾਵੇ, ਡੀਸੀ ਸਾਹਿਬ ਨਾਲ ਇਸ ਸੰਬੰਧੀ ਮੰਗ ਪੱਤਰ ਮੈਂ ਦੇ ਦਾਂਗਾ ਤੇ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਇਹਨਾਂ ਮਜ਼ਦੂਰ ਯੂਨੀਅਨ ਦੇ ਵਰਕਰ ਜਿਹੜੇ ਵੀ ਹੈਗੇ ਨੇ, ਇਹਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਸਰਕਾਰ ਤੱਕ ਭੇਜਣ।